ਆਪ ਹੀ ਤੁਸੀਂ 4 ਘੰਟੇ ਬਾਅਦ ਆਏ।
ਦੋ ਮਿੰਟ ਗੱਲ ਕਰੇ।
ਫਿਰ ਅਸੀਂ ਤੁਹਾਡੇ ਘਰ ਕਿਉਂ, ਫਿਰ ਤੁਹਾਡੇ ਥਾਣੇ ਕਿਉਂ ਲੈ ਕੇ ਗਏ?
ਨਹੀਂ ਦਿੱਤਾ, ਸਾਰਾ ਫੇਕ ਦਿੱਤਾ।
ਸਾਰਾ ਸੇਟਾ
ਸਾਰਾ ਸਿੱਟ ਦਿੱਤਾ ਜੀ ਇਹ ਚਲੋ।
पहले से लड़की नहीं हूँ मैं, तेरा क्या लगता है? पागल है ये, पागल।
ਉਧਰ ਵੱਟਾ ਲਾ ਦੇ ਅੱਗੇ ਨਾ।
ਯਾਰ ਪਿੱਛੇ ਤੁਸੀਂ
ਆਪ ਹੀ ਤੁਸੀਂ 4 ਘੰਟੇ ਬਾਅਦ ਆਏ।
ਦੋ ਮਿੰਟ ਗੱਲ ਕਰੇ।
ਫਿਰ ਅਸੀਂ ਤੁਹਾਡੇ ਘਰ ਕਿਉਂ, ਫਿਰ ਤੁਹਾਡੇ ਥਾਣੇ ਕਿਉਂ ਲੈ ਕੇ ਗਏ?
ਤੁਸੀਂ ਜੈਂਟਸ ਨਾਲ ਗੱਲ ਕਰਾਂਗੇ, ਲੇਡੀ ਨਾਲ ਗੱਲ ਨਹੀਂ ਕਰਦੇ।
ਏਦਾਂ ਨਹੀਂ ਹੁੰਦਾ ਜੀ
ਲੇਡੀ ਨਾਲ ਲੇਡੀ ਦੀ ਗੱਲ ਕਰੇਗੀ।
ਕੋਈ ਗੱਲ, ਲੇਡੀਜ਼ ਲਿਆਓ, ਲੇਡੀਜ਼ ਕਿੱਥੇ ਜੇ? ਕੋਈ ਲੇਡੀਜ਼ ਤੋਂ ਤਾਂ ਪੰਗਾ ਪਿਆ ਤੁਹਾਡਾ ਤੇ ਲੇਡੀਜ਼ ਸਟਾਫ ਹੀ ਨਹੀਂ ਤੁਹਾਡਾ।
ਹਾਲੇ ਤੱਕ ਨਹੀਂ ਆਈ ਲੇਡੀ।
ਤੇ ਲਵਾ ਲਓ।
ਅਜੇ ਤੱਕ ਤੁਹਾਡੀ ਇੱਕ ਲੇਡੀਜ਼ ਨਹੀਂ ਆਈ ਕਿ ਉਹਨੂੰ ਕਵਰ ਕਰ ਸਕੇ ਆ ਕੇ। ਬਾਜੀ ਮੇਰੀ ਗੱਲ ਸੁਣੋ, ਤੁਹਾਡਾ ਬੰਦਾ ਨਾਲ ਜਾਏਗਾ ਤਾਂ ਸਾਡੀਆਂ ਭਰਜਾਈਆਂ ਥਾਣੇ ਉੱਥੇ ਐਂਬੂਲੈਂਸ ਬਹਿ ਕੇ ਜਾਣ ਤੇ ਪਤਾ ਹੀ ਨਹੀਂ ਜੀ। ਠੀਕ ਹੈ, ਹੁਣ ਤੁਸੀਂ ਆਹ ਦੇਖੋ, ਹੁਣ ਤੁਸੀਂ ਜੇ ਤੁਸੀਂ ਆਪਣੇ ਨਾਲ ਐਂਬੂਲੈਂਸ ਦੇ ਬੰਦਾ ਆਪਣਾ ਭੇਜੋਗੇ, ਸਾਡੇ ਘਰ ਦੇ ਜੀ ਜਾਣਗੇ, ਨਹੀਂ ਤੇ ਅਸੀਂ ਨਹੀਂ ਜੇ ਜਾਣਾ। ਅੱਗੋਂ ਤੁਹਾਡੀ ਜ਼ਿੰਮੇਵਾਰੀ ਹੈ ਇਹ। ਤੁਸੀਂ ਰਿਟਰਨ 'ਚ ਸਾਨੂੰ ਲਿਖ ਕੇ ਦਿਓ, ਇਹਨੂੰ ਕੁਝ ਹੁੰਦਾ ਤਾਂ ਤੁਸੀਂ ਤੁਸੀਂ ਮੇਰੇ ਭਰਾ ਦੇ ਉੱਤੇ ਫੋਟੋ ਖਿੱਚ ਲਈ, ਇਹਨੂੰ ਕੁਝ ਹੁੰਦਾ ਤੇ ਇਹ ਜ਼ਿੰਮੇਵਾਰੀ। ਹਾਂ, ਤੁਸੀਂ ਕਿਉਂ ਖਿੱਚੀ?
ਜਿਹੜਾ ਬੰਦਾ ਲੈ ਕੇ ਆਇਆ ਤੇ ਉਹ ਉਹ ਕੋਈ ਉਹਦੀ ਕੋਈ ਰਿਸਪੌਂਸਿਬਿਲਟੀ ਨਹੀਂ ਹੈ।
ਤੇ ਜੇ ਉਹ ਤੇ ਲੈ ਕੇ ਗਿਆ ਤਾਂ ਤੁਹਾਡੀ ਕੋਈ ਰਿਸਪੌਂਸਿਬਿਲਟੀ ਨਹੀਂ।
ਜਿਹੜਾ ਸ਼ਰਾਬੀਆਂ ਨੂੰ ਭਾਈ ਰੱਖੋ ਫਿਰ।
ਮੇਰੀ ਗੱਲ ਸੁਣੋ, ਤੁਹਾਡੇ ਉੱਤੇ ਲੈ ਕੇ
ਦੇਖ ਰਹੇ ਹੋ punjab 24hr, ਦੇਖ ਰਹੇ ਹੋ, ਲਗਾਤਾਰ ਤਸਵੀਰਾਂ ਸਾਂਝੀ ਕੀਤੀ ਜਾ ਰਹੀਆਂ ਨੇ।
ਥਾਣੇ ਲੈ ਕੇ ਗਿਆ ਤਾਂ ਕੋਈ ਰਿਸਪੌਂਸਿਬਿਲਟੀ ਨਹੀਂ ਤੁਹਾਡੀ। ਕਾਹਦੀ ਰਿਸਪੌਂਸਿਬਿਲਟੀ?
ਮੈਡਮ ਜੀ, ਪਲੀਜ਼ ਮਤ ਬੈਠੋ ਸਾਡੇ ਨਾਲ।
ਮੇਰੇ ਨਾਲ ਗੱਲ ਮੈਂ ਗਲਤ ਆ ਤਾਂ ਮੈਨੂੰ ਦੱਸੋ ਤੁਸੀਂ।
ਅਸੀਂ ਲੇਡੀ ਨਾਲ ਬੈਠ
ये नीचे हम करेंगे, खुद करेंगे ये नीचे आप।
ਮਹੱਲੇ ਨੂੰ ਚੇਚੇਦਾਰ ਕੀਤਾ ਵਾ ਤੂੰ 8 ਵਜੇ ਦਾ। ਓਹੋ, ਮੈਂ ਉਹਨਾਂ ਨਾਲ ਗੱਲ ਕੀਤੀ, ਕਹਿੰਦਾ ਮੈਂ ਗਾਰਡ ਨੂੰ ਕਹਿੰਦਾ ਉੱਥੇ ਹਸਪਤਾਲ ਨੂੰ ਦਾਖਲ ਕਰਾ ਦਿੰਦਾ ਗੱਲ।
ਪੂਜਾ
ਪੂਜਾ ਜੀ, ਹਸਬੈਂਡ ਜਦੋਂ ਤੁਹਾਡੇ ਘਰੇ ਆਏ ਨੇ, ਕੀ ਗੱਲ ਹੋਈ ਸੀਗੀ? ਪੂਰਾ ਵਾਕਿਆ ਦੱਸ ਦਿਓ।
ਮੈਂ ਇੱਥੇ ਬਾਹਰ ਹੀ ਸੀ ਤੇ ਆਏ ਆ ਨਾਲ ਇੱਕ ਜੈਂਟਸ ਵੀ ਹੀ ਬੈਠਾ ਤਾ ਤੇ ਇਹਨਾਂ ਨੇ ਕਿਹਾ ਕਿ ਇੱਦਾਂ ਤਾਂ ਲੇਡੀਜ਼ ਬੈਠੀ ਹੈ ਤੇ ਇਹ ਮੈਨੂੰ ਵਾਪਸੀ ਬੱਸ ਸਟੈਂਡ ਤੋਂ ਫਿਰ ਵਾਪਸੀ ਲੈ ਕੇ ਆਈ ਹੈ ਤੇ ਇਹ ਉਤਰਦੀ ਨਹੀਂ ਪਈ ਤੇ ਇਹਨੂੰ ਲੈ ਕੇ ਜਾਣਾ ਥਾਣੇ ਲੈ ਕੇ ਜਾਣਾ।
ਜੀ। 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 ਜੀ।
ਅਸੀਂ ਗਏ ਆ, ਅੱਗੋਂ ਉਹਨਾਂ ਨੇ ਕਿਹਾ ਕਿ ਇਹਨੂੰ ਸਿਵਲ ਹਸਪੀਟਲ ਆਏ, ਕੋਈ ਸੁਣਵਾਈ ਨਹੀਂ ਕੀਤੀ। ਸਮੇਂ ਦਾ ਹਸਬੈਂਡ ਦੀ ਫੋਟੋ ਖਿੱਚ ਲਈ, ਕਹਿੰਦੇ ਕੁਛ ਵੀ ਇਹਨੂੰ ਹੋ ਗਿਆ ਤੇ ਤੇਰੇ ਤੇ ਐਲੀਗੇਸ਼ਨ ਕਰਨਾ ਹੈ।
ਹੂੰ।
ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਫਿਰ ਕਹਿੰਦੇ ਇੱਥੇ ਲੈ ਜਾ ਆਪਣੇ ਪੀਪੀਆਰ ਜਿਹੜਾ ਇਹ ਕਿੱਥੇ ਲੈ ਕੇ ਗਏ ਸੀ ਅਸੀਂ?
ਪੀਪੀਆਰ
ਪੀਪੀਆਰ ਲੈ ਕੇ ਗਏ ਸੀ ਆਪਣੇ ਨਾਕੇ ਤੇ। ਉੱਥੇ ਲੇਡੀਜ਼ ਪੁਲਿਸ ਸੀ, ਉਹਨਾਂ ਨੇ ਵੀ ਕਿਹਾ ਅਸੀਂ ਇਹਦਾ ਕੀ ਕਰੀਏ, ਤੁਸੀਂ ਇਹਨੂੰ ਲੈ ਆਏ ਹੋ, ਅਸੀਂ ਇਹਦਾ ਕੀ ਕਰੀਏ?
ਜੀ।
ਉਹਨਾਂ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ। ਫਿਰ ਅਸੀਂ ਘਰੇ ਲੈ ਕੇ ਆਏ, ਫਿਰ ਮੀਡੀਆ ਵਗੈਰਾ ਨਾਲ ਫਿਰ ਗੱਲਬਾਤ ਕੀਤੀ।
ਜੀ।
ਫਿਰ ਹੁਣ ਉਹ ਐਂਬੂਲੈਂਸ ਆਈ, ਉਹ ਲੈ ਕੇ ਗਏ ਆ।
ਲੜਕੀ ਦੇ ਕੋਈ ਸੱਟ ਵਗੈਰਾ ਵੀ ਲੱਗੀ ਸੀਗੀ?
ਨਹੀਂ, ਸੱਟ ਵਗੈਰਾ ਕੋਈ ਨਹੀਂ ਲੱਗੀ। ਪਤਾ ਨਹੀਂ ਡਰਿੰਕ ਕੀਤੀ, ਨਸ਼ਾ ਕੀਤਾ, ਇਹਦਾ ਕੋਈ ਨਹੀਂ ਸਾਨੂੰ ਪਤਾ।
ਜੀ, ਜਦੋਂ ਤੁਸੀਂ ਦੇਖਿਆ ਲੜਕੀ ਕਿਹੋ ਜਿਹੇ ਹਾਲਾਤ ਦੇ ਵਿੱਚ ਸੀ?
ਬਿਲਕੁਲ ਬੇਹੋਸ਼ ਸੀ, ਕੋਈ ਹੋਸ਼ ਨਹੀਂ ਸੀ ਉਹਨੂੰ।
ਹੂੰ।
ਤੇ ਜਦੋਂ ਅਸੀਂ ਵਾਪਸੀ ਨੂੰ ਉੱਥੇ ਲੈ ਕੇ ਜਾ ਰਹੇ ਸੀ ਹਾਂ, ਸ- ਸੱਤ ਨੰਬਰ 'ਚ।
ਹੂੰ।
ਉਦੋਂ ਮੈਂ ਪੁੱਛ ਥੋੜਾ ਜਿਹਾ ਹਿੱਲੀ, ਮੈਂ ਪੁੱਛਿਆ, ਮੈਂ ਕਿਹਾ ਕਿ ਤੁਸੀਂ ਕਿ- ਕਿੱਥੋਂ ਆਏ, ਕਿੱਥੇ ਜਾਣਾ ਤੁਸੀਂ? ਅੱਗੋਂ ਮੇਰੇ ਨਾਲ ਹੱਥਾਪਾਈ ਕਰਨ ਲੱਗ ਪਏ।
ਕੌਣ?
ਉਹੀ ਲੇਡੀਜ਼।
ਓਕੇ।
ਹਾਂਜੀ।
ਹੁਣ ਪੁਲਿਸ ਆਪਣੇ ਨਾਲ ਲੱਗੀ ਹੈ?
ਹਾਂਜੀ, ਨਾਲ ਦੀ ਨਾਲ ਲੱਗੀ।
ਮੈਂ ਪ੍ਰਵੇਸ਼ ਕੁਮਾਰ।
ਪ੍ਰਵੇਸ਼ ਜੀ, ਕੀ ਗੱਲ ਹੋਈ ਸੀਗੀ ਅੱਜ?
ਇਹ ਮੈਂ ਕੁੜੀ ਮੇਰੀ ਸ਼ਾਮੀ ਆ ਦਿਆਣਾ ਚੌਂਕ ਤੋਂ ਬੈਠੀ ਸੀਗੀ, ਕਹਿੰਦੀ ਮੈਂ ਬੱਸ ਸਟੈਂਡ ਜਾਣਾ ਇਹ ਚੰਗੀ ਭਲੀ ਸੀਗੀ।
ਜੀ। ਜੀ।
ਤੇ ਮੈਨੂੰ ਅਹ ਨੂੰ ਮੈਂ ਬੱਸ ਸਟੈਂਡ ਲੈ ਕੇ ਨਾਲ ਦੋ ਹੋਰ ਵੀ ਸਵਾਰੀ ਬੈਠੀਆਂ ਸੀਗੀਆਂ ਉਹ ਉਤਰ ਗਈਆਂ।
ਜੀ। ਜੀ।
ਇਹਨੂੰ ਮੈਂ ਕਿਹਾ ਭੈਣ ਜੀ ਬੱਸ ਸਟੈਂਡ ਆ ਗਿਆ ਤੇ ਆ ਜਾਓ।
ਜੀ।
ਤੇ ਫਿਰ ਕਹਿੰਦੀ ਮੈਂ ਗੜੇ ਜਾਣਾ ਵਾਪਸ।
ਜੀ।
ਠੀਕ ਹੈ, ਮੈਂ ਗੜੇ ਵਾਪਸ ਲਿਆਉਣ ਲੱਗਾ, ਡਿਫੈਂਸ ਕਲੋਨੀ ਮੋੜ ਦੇ ਉੱਤੇ ਇੱਕ ਹੋਰ ਮੁੰਡਾ ਨਾਲ ਬਹਿ ਗਿਆ ਪਿੱਛੇ, ਮੈਨੂੰ ਕਹਿੰਦਾ ਦਿਆਨੰਦ ਚੌਂਕ ਤੇ ਜਾਣਾ ਮੈਂ।
ਹੂੰ।
ਤੇ ਮੈਂ ਮੈਂ ਕਿਹਾ ਭਾਜੀ ਬਹਿ ਜਾਓ ਨਾਲ।
ਜੀ।
ਇਹ ਤਾਜ ਹੋਟਲ ਦੇ ਕੋਲ ਆਏ ਤੇ ਕੁੜੀ ਫਰਸ਼ ਦੇ ਉੱਤੇ ਡਿੱਗੀ, ਉਹ ਮੁੰਡੇ ਨੇ ਫੜਿਆ, ਕਹਿੰਦਾ ਭਾਜੀ
ਮੈਂ ਤੁਹਾਡੇ ਰਿਕਸ਼ੇ ਤੋਂ ਜਿਹੜਾ ਆ ਬਾਹਰ ਗਿਰ ਗਈ?
ਨਹੀਂ, ਬਾਹਰ ਨਹੀਂ ਗਿਰੀ, ਫਰਸ਼ ਤੇ ਡਿੱਗੀ।
ਆਟੋ ਦੀ ਫਰਸ਼ ਤੇ?
ਆਟੋ ਦੇ ਫਰਸ਼ ਤੇ ਡਿੱਗੀ।
ਜੀ।
ਤੇ ਮੁੰਡਾ ਕਹਿੰਦਾ ਭਾਜੀ ਰੁੱਕੇ ਰੁੱਕੇ, ਉਹ ਡਿੱਗੀ ਡਿੱਗੀ ਕੁੜੀ।
ਹੂੰ।
ਮੈਂ ਦਬਾ ਦਬਾ ਆਟੋ ਰੋਕਿਆ ਤੇ ਹੋਰ ਵੀ ਉੱਥੇ ਲੋਕੀ ਇਕੱਠੇ, ਮੁੰਡੇ ਇਕੱਠੇ ਹੋ ਗਏ, ਬੰਦੇ ਕਾਫੀ ਆਉਣ ਜਾਣ ਵਾਲੇ, ਤੇ ਮੈਨੂੰ ਕਹਿੰਦੇ ਸੱਤ ਨੰਬਰ ਥਾਣੇ ਲੈ ਜਾ।
ਜੀ। ਜੀ।
ਮੈਂ ਫਿਰ ਸਿੱਧਾ ਘਰੇ ਲੈ ਕੇ ਆਇਆ, ਆਪਣੀ ਵਾਈਫ ਨੂੰ ਨਾਲ ਲਿਆ ਤੇ ਸੱਤ ਨੰਬਰ ਥਾਣੇ ਗਏ।
ਹੂੰ। ਕਿੰਨੇ ਕੁ ਵਜੇ ਦੀ ਇਹ ਜਿਹੜੀ ਘਟਨਾ ਹੈਗੀ ਹੈ?
ਉਹ ਅੱਠ ਸਵਾ ਅੱਠ ਵਜੇ ਲੈ ਗਏ ਥਾਣੇ।
ਓਕੇ।
ਉਹ ਉਸੇ ਟਾਈਮ ਹੀ ਲੈ ਗਏ ਸੀ ਥਾਣੇ ਜਦੋਂ ਇਹ ਡਿੱਗੀ।
ਹੂੰ। ਜਦੋਂ ਤੁਸੀਂ ਇਹਨੂੰ ਇੱਥੋਂ ਬਿਠਾਇਆ ਆਪਣੇ ਚੌਂਕ ਤੋਂ ਜਿੱਥੋਂ ਤੁਸੀਂ ਗੱਲ ਕਰਦੇ ਪਏ ਹੋ, ਤੁ- ਕਿ ਉਸ ਟਾਈਮ ਲੜਕੀ ਦੇ ਜਿਹੜੇ ਹਾਲਾਤ ਸੀਗੇ ਉਹ ਕਿਹੋ ਜਿਹੇ ਸੀਗੇ?
ਹਾਂਜੀ। ਉਸ ਟਾਈਮ ਬਿਲਕੁਲ ਸਹੀ ਸੀਗੀ, ਚੰਗੀ ਭਲੀ ਸੀਗੀ।
ਓਕੇ।
ਤੇ ਬਾਅਦ ਚ ਯਕਦਮ ਹੀ ਫਰਸ਼ ਦੇ ਉੱਤੇ ਡਿੱਗ ਪਈ।
ਹੂੰ।
ਵਾਪਸ ਕਹਿੰਦੀ ਕਿ ਮੈਂ ਗੜੇ ਜਾਣਾ ਤੇ ਤਾਜ ਹੋਟਲ ਦੇ ਕੋਲ ਆ ਕੇ ਤੇ ਯਕਦਮ ਹੀ ਫਰਸ਼ ਦੇ ਉੱਤੇ ਡਿੱਗ ਪਈ।
ਹੂੰ। ਹੂੰ ਹੂੰ ਉਸ ਤੋਂ ਬਾਅਦ ਫਿਰ ਤੁਸੀਂ ਥਾਣੇ ਗਏ, ਫਿਰ ਕੀ ਹੋਇਆ?
ਹਾਂਜੀ, ਥਾਣੇ ਮੈਂ ਆਪਣੀ ਵਾਈਫ ਨੂੰ ਲੈ ਗਿਆ ਤੇ ਇਹ ਠ- ਮੇਰੇ ਆਟੋ ਦੀ ਬੈਟਰੀ ਵੀ ਘੱਟ ਸੀਗੀ, ਇਹ ਕਹਿੰਦੇ ਕਿ ਸਿਵਲ ਹਸਪੀਟਲ ਲੈ ਜਾ।
ਹੂੰ।
ਠੀਕ ਹੈ ਜੀ। ਤੇ ਮੈਂ ਫਿਰ ਆਪਣੇ ਘਰੇ ਬੈਟਰੀ ਕਾਫੀ ਟਾਈਮ ਲੱਗਦਾ, 10-12 ਘੰਟੇ ਲੱਗਦੇ ਚਾਰਜ ਕਰਨ ਨੂੰ।
ਜੀ।
ਯਕਦਮ ਚਾਰਜ ਨਹੀਂ ਹੁੰਦੀ ਹੈ ਬੈਟਰੀ ਈ-ਰਿਕਸ਼ਾ ਦੀ।
ਹੂੰ।
ਤੇ ਮੈਂ ਫਿਰ ਆਪਣੇ 112 ਤੇ ਕਾਲ ਕੀਤੀ।
ਜੀ।
ਫਿਰ ਪੁਲਿਸ ਫਿਰ ਅਹ, ਘੰਟੇ ਅੱਧੇ ਪੌਣੇ ਘੰਟੇ ਬਾਅਦ ਆਈ ਤੇ ਲੇਡੀਜ਼ ਕਨਸਟੇਬਲ ਕੋਈ ਨਾਲ ਕੋਈ ਨਹੀਂ ਸੀ।
ਹੂੰ। ਕਿਉਂਕਿ ਕਾਫੀ ਲੰਬਾ ਸਮਾਂ ਹੋ ਗਿਆ।
ਹਾਂਜੀ।
ਪਤਾ ਲੱਗਿਆ ਸੀਗਾ ਲੇਡੀਜ਼ ਕੌਣ ਹੈ ਕੌਣ ਨਹੀਂ, ਕਿਉਂਕਿ ਉਹ ਹੱਥੋਂ ਪਾਈ ਵੀ ਕਰਦੀ ਪਈ ਸੀਗੀ।
ਹਾਂਜੀ ਹਾਂਜੀ।
ਇੱਥੇ ਲੋਕਾਂ ਨਾਲ।
ਮੇਰੇ ਸਾਡੇ ਆਪਣੇ ਮੇਰੀ ਭਰਜਾਈਆਂ ਮੇਰੀਆਂ, ਮੇਰੇ ਘਰ ਦੀ ਨੇ ਰੋਟੀ ਵੀ ਦਿੱਤੀ ਉਹਨੂੰ ਤੇ ਉਹਨੇ ਰੋਟੀ ਵੀ ਨਹੀਂ ਚੱਕ ਕੇ ਮਾਰੀ ਉਹਨੂੰ ਬਾਹਰ, ਅੱਗੋਂ ਹੱਥੀ ਪੈਂਦੀ ਸੀ ਅੱਗੋਂ।
ਜੀ। ਜੀ।
ਹਾਂਜੀ।
ਹੁਣ ਪੁਲਿਸ ਆਈ ਸੀਗੀ?
ਹਾਂਜੀ, ਪੁਲਿਸ ਆਈ ਤੇ ਉਹ ਆਪਣੇ ਐਂਬੂਲੈਂਸ 'ਚ ਲੈ ਗਏ।
ਲੜਕੀ ਨੂੰ ਲੈ ਗਈ ਹੈ।
ਹਾਂਜੀ ਲੈ ਗਏ ਲੜਕੀ ਨੂੰ।
ਓਕੇ, ਕੀ ਤੁਸੀਂ ਮੰਗ ਕੀਤੀ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੈਂ ਇਹੋ ਮੰਗ ਕੀਤੀ ਕਿ ਆ ਮੈਂ ਹੁਣ ਮੇਰਾ ਏਐਸਆਈ ਸਾਹਿਬ ਮੇਰਾ ਨੰਬਰ ਲੈ ਕੇ ਲੈ ਗਏ, ਐਡਰੈਸ ਲੈ ਕੇ ਲੈ- ਲੈ ਗਏ ਆ।
ਜੀ।
ਤੇ ਉਹ ਪਹਿਲੇ ਵੀ ਲੇਡੀਜ਼ ਨੇ ਮੇਰੀ ਦੀਦੀ ਨਾਲ ਕਾਫੀ ਮਿਲ ਕੇ ਇਦਾਂ ਉੱਚੀ ਉੱਚੀ ਬੋਲਦੇ ਸੀਗੇ।
ਜੀ।
ਤੇ ਉਹ ਸਵਾਲ ਪੁੱਛਦੇ ਤੇ ਅੱਗੋਂ ਗਲਤ ਜਵਾਬ ਦਿੰਦੇ ਸੀਗੇ।
ਜੀ।
ਤੇ ਬਾਅਦ ਚੋਂ ਆਪਣੇ
ਕੀ ਲੱਗਦਾ ਜੇ ਪ੍ਰਸ਼ਾਸਨ ਦਾ ਬਿਹੇਵੀਅਰ ਹੀ ਇਦਾਂ ਦਾ ਰਹੂਗਾ ਤੇ ਆਮ ਜਨਤਾ ਫਿਰ ਕਿਤੇ ਭਰੋਸੇ
ਨਹੀਂ ਕਿਸੇ ਭਰੋਸੇ ਨਹੀਂ ਕਿਸੇ ਭਰੋਸੇ ਨਹੀਂ।
ਜੀ।
ਜਾਨੇ ਡਰਿੰਕ ਕੀਤੀ ਹੋਈ ਆ।
ਸ਼ਰਮਾ ਜੀ।
ਪਤਾ ਲੱਗਾ ਸੀ ਇਸ ਤਰ੍ਹਾਂ ਦੇ ਵਿੱਚ ਹਸਪਤਾਲ ਤੋਂ 108 ਤੋਂ ਮੰਗਾਈ ਹੈ ਇੱਕ ਐਂਬੂਲੈਂਸ ਆ ਰਹੀ ਆ।
ਜੀ।
ਇਹਨੂੰ ਲੈ ਕੇ ਹਸਪਤਾਲ ਜਾ ਰਹੇ ਹਾਂ।
ਪੁਲਿਸ ਵਾਲੇ ਨੇ ਕੀਤਾ 108 ਤੇ ਫੋਨ ਐਂਬੂਲੈਂਸ?
ਹਾਂਜੀ ਬਿਲਕੁਲ ਕੀਤਾ ਜੀ।
ਉਹ ਵੀ ਕੀਤਾ ਤਾਂ ਆਪਾਂ ਹੀ ਆ ਭਾਜੀ।
ਚਲੋ ਤੁਸੀਂ ਪ੍ਰੈਸ ਤੁਸੀਂ ਸਾਡੇ ਭਰਾ ਹੀ ਆ।
ਸਰ ਕੋਈ ਮੈਡੀਕਲ ਰਿਪੋਰਟ ਹੈਗਾ ਉਹਨੇ ਡ- ਕੁੜੀ ਨੇ ਡਰਿੰਕ ਕੀਤਾ ਕੋਈ?
ਇਹ ਤਾਂ ਹੁਣ ਡਾਕਟਰ ਦੱਸੂਗੇ ਨਾ।
ਨਹੀਂ ਤੁਸੀਂ ਕਿਹਾ ਨਾ ਡਰਿੰਕ ਕੀਤੀ ਕੋਈ ਆਪਣੇ ਕੋਲ ਮਤਲਬ
ਮੈਡੀਕਲ ਡਾਕਟਰ ਦਾ ਕੋਈ ਚੈੱਕਅਪ?
ਫੋਨ ਆਇਆ ਇਹ ਆ ਵੀ ਡਰਿੰਕ ਕੀਤੀ ਹੋਈ ਲੜਕੀ ਨੇ। ਸਾਡੇ ਪ੍ਰੈਸ ਵਾਲੇ ਭਰਾ ਨੇ ਕਿਸੇ ਨੇ ਫੋਨ ਕੀਤਾ।
ਸਰ ਪਤਾ ਲੱਗਿਆ ਕਿ ਵਿਅਕਤੀ ਨੇ ਇਸ ਲੇਡੀਜ਼ ਨੂੰ ਕਿੱਥੋਂ ਲਿਆ ਸੀ ਤੇ ਕਿੱਥੇ ਛੱਡਣਾ ਸੀ ਤੇ ਕੀ ਨਾਮ ਹੈ ਕਿੱਥੇ ਦੀ ਰਹਿਣ
ਹੁਣ ਜਾ ਕੇ ਉਹਨੂੰ ਹੋਸ਼ ਆਊ ਫੇਰ ਪੁੱਛਾਂਗੇ ਨਾ ਫਿਰ।
ਇੱਕ ਚੀਜ਼ ਇਹ ਦੱਸੋ ਸਰ ਜਿਸ ਤਰ੍ਹਾਂ ਕਿ ਤੁਹਾਡੇ ਆਈਓ ਸਾਹਿਬ ਨੇ ਆਏ ਹੋਏ ਉਹਨਾਂ ਨੂੰ ਆਇਆ ਨੂੰ ਅੱਧਾ ਘੰਟਾ ਹੋ ਗਿਆ ਕਮ ਸੇ ਕਮ।
ਹਾਂਜੀ।
ਘੰਟਾ ਹੋ ਗਿਆ ਜੀ? ਘੰਟਾ ਹੋ ਗਿਆ ਜੀ। ਇੱਕ ਤੇ ਉਹ ਜਿਹੜਾ ਜਵਾਬ ਪੁੱਠਾ ਦਿੰਦੇ ਆ ਉਹਨੂੰ ਪੁੱਛਿਆ ਜੀ ਭਾਈ ਸਾਹਿਬ ਕੀ ਹੋਇਆ ਕਹਿੰਦੇ ਤੁਹਾਨੂੰ ਪਤਾ ਹੀ ਹੈ ਪਹਿਲੀ ਗੱਲ।
ਮੈਂ- ਮੈਂ ਸਾਡੇ- ਤੁਸੀਂ ਸਾਡੇ ਦੇਖੋ ਲੇਡੀ ਹਸਪਤਾਲ ਨੂੰ ਘਰਾਂ ਹੀ ਅਸੀਂ ਬੁਲਾ ਮੈਂ ਬੁਲਾਉਣਾ ਹੋਣੇ ਉਹਨਾਂ ਨੂੰ।
ਲੇਡੀ ਪੁਲਿਸ ਨਾਲ ਨਹੀਂ ਲੈ ਕੇ ਆਏ ਉਹ।
ਜੋ ਵੀ ਕਰਾਂਗੇ ਅਸੀਂ ਇਹ ਤਾਂ ਜੋ ਵੀ ਕਾਰਵਾਈ ਬਣਦੀ ਪੂਰੀ ਕਰਾਂਗੇ।
ਤੁਸੀਂ ਕਿੰਨੇ ਪਿਆਰ ਨਾਲ ਗੱਲ ਕਰ ਰਹੇ ਹੋ
ਐਸਐਚਓ ਸਾਹਿਬ ਤੁਸੀਂ ਮੌਕੇ ਤੇ ਪਹੁੰਚ ਕੇ ਕਹਿ ਰਹੇ ਹੋ ਕਿ ਬੁਲਾਲ ਮੰਗੇ ਪਰ ਉਹ ਤਾਂ ਨਾ ਹੀ ਨਹੀਂ ਰਹਿ ਲਿਆ ਜੀ ਤੁਹਾਡੇ ਆਈਓ ਸਾਹਿਬ।
ਚਲੋ ਕੋਈ ਗੱਲ ਨੀ।
ਐਸਐਚਓ ਸਾਹਿਬ ਇੱਕ ਨਾ ਇੱਕ ਇੱਕ ਲਾਡੀ ਇੱਕ ਮਿੰਟ।
ਪਤਾ ਨਹੀਂ ਘਰੋਂ ਲੜੇ ਆਏ ਕੀ ਆਏ ਆ ਕਿੱਦਾਂ ਆਏ ਆ
ਐਸਐਚਓ ਸਾਹਿਬ ਪੀਸੀਆਰ ਅੱਧਾ ਘੰਟਾ ਖੜੀ ਹੋਈ ਪੀਸੀਆਰ ਨੂੰ ਇਨਫੋਰਮ ਆਇਆ। ਪੀਸੀਆਰ ਦਾ ਇੰਨਾ ਤਾਂ ਧਰਮ ਬੰਦਾ ਘੱਟੋ ਘੱਟ ਖੁਦ ਐਂਬੂਲੈਂਸ ਬੁਲਾ ਕੇ ਘੱਟੋ ਘੱਟ ਕੁੜੀ ਨੂੰ ਭੇਜ ਤਾਂ ਸਕਦਾ ਇਹਨਾਂ ਨੇ ਕੰਮ ਹੀ ਨਹੀਂ ਹੋਣਾ ਸੀਗਾ। ਪਹਿਲੇ ਪੀੜਤ ਪਰਿਵਾਰਾਂ ਦਾ ਕਹਿਣਾ ਹੈ ਕਿ ਆਪਾਂ ਨਾਕੇ ਤੱਕ ਵੀ ਗਏ ਸੀਗੇ ਲੇਡੀਜ਼ ਕਾਂਸਟੇਬਲ ਵੀ ਉੱਥੇ ਮਿਲੀ ਉਹਨਾਂ ਦਾ ਕਹਿਣਾ ਸਾਡੀ ਕੋਈ ਜ਼ਿੰਮੇਵਾਰੀ ਨਹੀਂ।
ਮੈਂ ਆ ਗਿਆ, ਮੈਂ ਚਲੋ ਹੁਣ ਮੈਂ-
ਤੇ ਕਾਨੂੰਨ ਦੇ ਰਕਸ਼ਕ ਪਬਲਿਕ ਸਰਵੈਂਟ ਇਦਾਂ ਦੇ ਵਰਡਿੰਗ ਪਬਲਿਕ ਵਾਸਤੇ ਬੋਲੂਗੇ ਫਿਰ ਲੋਕਾਂ ਦੇ ਮਨ ਦੇ ਵਿੱਚ ਤਾਂ ਪੁਲਿਸ ਦਾ ਤਾਂ ਵਿਸ਼ਵਾਸ ਤਾਂ ਖਤਮ ਹੋਵੇਗਾ।
ਹੁਣ ਮੈਂ ਆ ਗਿਆ ਮੈਂ ਸਾਰਾ ਠੀਕ ਕਰ ਦੂੰਗਾ।
ਨਹੀਂ ਕਦੋਂ ਠੀਕ ਹੋਏਗਾ? ਕੁੜੀ ਤਾਂ ਉੱਥੇ ਹੀ ਪਈ ਹੈ।
ਮੈਂ ਆ ਤਾਂ ਗਿਆ ਚੱਲਾਂ ਮੈਂ ਲੈ ਕੇ।
ਸਰ ਇੱਕ ਚੀਜ਼ ਦੱਸਿਓ ਤੁਹਾਡੇ ਆਈਓ ਸਾਹਿਬ ਦਾ ਬਿਹੇਵੀਅਰ ਜਿਹੜਾ ਹੈਗਾ ਉਹਨੂੰ ਤੁਸੀਂ ਕਿਸ ਤਰ੍ਹਾਂ ਲੈਂਦੇ ਹੋ ਜੀ?
ਨਹੀਂ ਕੋਈ ਇਦਾਂ ਦੀ ਗੱਲ ਹੈ ਨਹੀਂ ਕੋਈ ਵੀ ਸਾਡੇ ਆਈ ਉਹਦੀ ਪਰ ਫੇਰ ਵੀ ਜੇ ਉਹਨੇ ਕੋਈ ਕਿਹਾ ਤਾਂ
ਸਰ ਲਾਈਵ ਰਿਕਾਰਡ ਹੋਏ ਆ ਜੀ ਸਾਰੇ ਜੀ। ਸਾਰੇ ਚੈਨਲ ਚੱਲੇ ਜੀ ਲਾਈਵ ਹੀ।
ਮੈਂ ਕਿਹਾ ਜੀ ਮੈਂ ਉਹ ਵੀ ਦੇਖ ਲੈਂਦਾ।
ਸਰ ਸੀਪੀ ਸਾਹਿਬ ਇੱਕ ਤਰਫਾ ਬੋਲ ਰਹੇ ਆ ਲੋਕਾਂ ਦੇ ਵਿੱਚ ਪੁਲਿਸ ਦਾ ਪਿਆਰ ਬਣਾ ਕੇ ਰੱਖਣਾ। ਤੇ ਅਫਸਰਾਂ ਦੇ ਇਦਾਂ ਦੇ ਵਿਚਾਰ ਰਹੋਗੇ ਤੇ ਫਿਰ ਕਿੱਦਾਂ ਚੱਲੇਗਾ?
ਪਿਆਰ ਨਾਲ ਬੋਲ ਰਹੇ ਹੋ ਦੇਖੋ ਤੁਸੀਂ ਕਿੰਨੇ ਪਿਆਰ ਨਾਲ
ਤੁਸੀਂ ਵੀ ਸਰ ਅਫਸਰ ਹੀ ਹੋ ਤੁਸੀਂ ਇੰਨਾ ਲਾਈਫ ਲਾਈਟਲੀ ਗੱਲ ਕਰ ਰਹੇ ਹੋ ਫਿਰ ਇਦਾਂ ਦੇ ਥੱਲੇ ਮੁਲਾਜ਼ਮ ਇਦਾਂ ਦੇ ਗੱਲ ਕਰੋਗੇ ਫਿਰ ਲੋਕੀ ਕਿੱਥੇ ਜਾਓਗੇ?
ਆਈਓ ਸਾਹਿਬ ਦਾ ਬਿਹੇਵ ਦੇਖੋ ਕਿੰਨਾ ਫਰਕ ਉਹਨਾਂ
ਇਹ ਤਾਂ ਸੀਪੀ ਸਾਹਿਬ ਇੱਕ ਤਰਫ
ਸਰ ਇੱਕ ਵਰਦੀ ਦਾ ਰੋਪ ਤਾਂ ਨਹੀਂ ਦਿਖਾ ਰਹੇ ਡਿਊਟੀ ਅਫਸਰ ਸਾਹਿਬ ਇੱਥੇ?
ਬਸ।
ਫੇਰ ਲੇਡੀਜ਼
ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ। ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ 73409 36488 73409 36488।